ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਪ੍ਰੈਸ ਬਰੀਫਿੰਗ ਹੈਗੀ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣੂ ਹੋ, ਪਿਛਲੇ ਕੁਝ ਸਮੇਂ ਦੀਆਂ ਨਾ ਇੱਕ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਹਨੂੰ ਕਹਿੰਦੇ ਦੱਬਵੀਂ ਜ਼ਬਾਨ 'ਚ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਰਾਤ ਸਮੇਂ ਇੱਕ ਸਟੇਸ਼ਨ ਦੇ ਆਸੇ-ਪਾਸੇ ਦੇ ਏਰੀਆ 'ਚ ਇੱਕ ਗਰੋਹ ਜਿਹੜਾ ਐਕਟਿਵ ਹੈ, ਜਿਹਦੇ 'ਚ ਕੁਝ ਲੇਡੀਜ਼ ਸ਼ਾਮਲ ਹੈ, ਜਿਹੜੀਆਂ ਕਿ ਜਿਹੜੇ ਰਾਤ ਨੂੰ ਸਫ਼ਰ ਕਰਦੇ ਆ ਟ੍ਰੇਨਾਂ 'ਤੇ, ਜਿਹੜੇ ਯਾਤਰੀ ਆਉਂਦੇ ਆ ਅਤੇ ਇਕੱਲੇ ਇਕਹਿਰੇ ਹੁੰਦੇ ਆ, ਉਹਨਾਂ ਨੂੰ ਇੱਕ ਹਨੀ ਟਰੈਪ 'ਚ ਆਪਦੇ 'ਚ ਫਸਾ ਕੇ ਉਹਨਾਂ ਨੂੰ ਇਸ਼ਾਰੇ ਕਰਕੇ ਜਾਂ ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਕੇ ਅਤੇ ਉਹਨਾਂ ਨੂੰ ਆਪਦੇ ਪਿਆਰ ਜਾਲ 'ਚ ਫਸਾ ਕੇ ਕਿਸੇ ਸੁੰਨਸਾਨ ਜਗ੍ਹਾ 'ਤੇ ਲੈ ਜਾਂਦੇ ਆ। ਅਤੇ ਇੱਕ ਜਿਹੜਾ ਇਹਨਾਂ ਦੇ ਸਾਥੀ ਹੈ ਪਿੱਛੇ, ਉਹ ਇੱਕ ਈ ਆਟੋ ਰਿਕਸ਼ੇ 'ਚ ਹੁੰਦੇ ਆ। ਉਹ ਮੁੜ ਕੇ ਜਾ ਕੇ ਅਤੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਓਵਰਪਾਵਰ ਕਰ ਲੈਂਦੇ ਆ, ਉਹਨਾਂ ਨੂੰ ਬਲੈਕਮੇਲ ਕਰਦੇ ਆ ਅਤੇ ਉਹਨਾਂ ਕੋਲੋਂ ਨਗਦੀ ਅਤੇ ਹੋਰ ਕੀਮਤੀ ਸਮਾਨ ਖੋਹ ਲੈਂਦੇ ਆ। ਇਹਦੇ ਇੱਕ ਤਾਂ ਜਿਹੜਾ ਸਮਾਜਿਕ ਆਪਣੇ ਜਿਹੜਾ ਸਮਾਜ ਦਾ ਤਾਣਾ ਬਾਣਾ ਹੈ, ਉਹਦੇ ਕਰਕੇ ਸ਼ਿਕਾਇਤੀ ਸਾਡੇ ਸਾਹਮਣੇ ਨਹੀਂ ਸੀ ਆਉਂਦਾ, ਪਰ ਖਬਰਾਂ ਸਾਨੂੰ ਮਿਲ ਰਹੀਆਂ ਸੀਗੀਆਂ। ਇਹਦੇ 'ਤੇ ਸੂ ਮੋਟੋ ਲੈਂਦੇ ਹੋਏ ਆਪਣਾ SHO ਕੋਤਵਾਲੀ ਨੇ ਮੁਕੱਦਮਾ ਨੰਬਰ 14 ਮਿਤੀ 22/1/26 ਨੂੰ ਅੰਡਰ ਸੈਕਸ਼ਨ 304 2, 111, 190, 191 3 BNS ਥਾਣਾ ਕੋਤਵਾਲੀ ਵਿਖੇ ਦਰਜ ਰਜਿਸਟਰ ਕੀਤਾ ਤੇ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ। ਤੇ ਸਾਡੇ ਮਾਨਯੋਗ SSP doctor ਜੋਤੀ ਯਾਦਵ IPS ਦੀ ਗਾਈਡਲਾਈਨਸ ਦੇ ਕੰਮ ਕਰਦੇ ਹੋਏ ਸਾਡੀਆਂ ਟੀਮਾਂ ਨੇ CCTV ਕੈਮਰੇ ਖੰਗਾਲੇ ਤੇ ਹੋਰ ਇਨਵੈਸਟੀਗੇਸ਼ਨ ਕਰਕੇ ਤੇ ਇਹਦੇ 'ਚ ਸਾਨੂੰ ਸਫਲਤਾ ਮਿਲੀ, ਜਿਹਦੇ 'ਚ 3 ਮੇਲ ਤੇ 4 ਫੀਮੇਲ ਅਸੀਂ ਦੋਸ਼ੀ ਅਰੈਸਟ ਕੀਤੇ ਤੇ ਇਹਨਾਂ ਦੇ ਕੋਲੋਂ ਇੱਕ ਆਟੋ ਰਿਕਸ਼ਾ ਵੀ ਬਰਾਮਦ ਹੋਇਆ। ਜਿਹੜਾ ਈ ਆਟੋ ਹੈ, ਉਹਦਾ ਨੰਬਰ ਹੈਗਾ PB 03 BU 2569। ਤੇ ਇਹਨਾਂ ਸੱਤਾਂ ਲੋਕਾਂ ਦੀ ਅਰੈਸਟ ਪਾ ਲਈ ਹੈ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਤੇ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ 'ਤੇ ਲਿਆਂਦਾ।
ਸਰ, ਉਹਨਾਂ ਨੂੰ ਲੁੱਟਦੇ ਸੀ ਜਾਂ ਪੈਸੇ ਲੈਂਦੇ ਸੀ, ਕੀ ਕਰਦੇ ਸੀ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਬਲੈਕਮੇਲ ਕਰਦੇ ਸੀ। ਇਹ ਆਪਦੇ ਹਨੀ ਟਰੈਪ 'ਚ ਉਹਨਾਂ ਨੂੰ ਫਸਾ ਲੈਂਦੇ ਸੀ। ਫਿਰ ਸਟੇਸ਼ਨ ਦੇ ਆਸੇ-ਪਾਸੇ ਤੁਹਾਨੂੰ ਪਤਾ ਵੀ ਬਲੈਕ ਸਪੌਟਸ ਹੈਗੇ ਆ, ਜਿੱਥੇ ਸੁੰਨੇ ਸੰਨੇ ਹੈਗੇ ਆ, ਜਿਵੇਂ ਰਾਤ ਨੂੰ ਪਟਾ ਮਾਰਕੀਟ ਹੋ ਗਈ, ਹੋਰ ਹੋ ਗਿਆ, ਜਿੱਥੇ ਦਿਨੇ ਚਹਿਲ ਪਹਿਲ ਹੁੰਦੀ ਹੈ ਪਰ ਰਾਤ ਨੂੰ ਕੋਈ ਨਹੀਂ ਹੁੰਦਾ, ਉਹੋ ਜਿਹੀ ਜਗ੍ਹਾ ਲਿਜਾ ਕੇ ਤੇ ਪਿੱਛੇ ਇਹਨਾਂ ਦੇ ਜਿਹੜੇ ਆ ਮਰਦ ਸਾਥੀ ਹੈ, ਇਹ ਆ ਜਾਂਦੇ ਸੀ, ਉਹਨਾਂ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਵੀ ਤੁਹਾਡੇ ਘਰੇ ਦੱਸ ਦਿਆਂਗੇ, ਇੱਦਾਂ ਕਰਾਂਗੇ ਜਾਂ ਤੁਸੀਂ ਤੁਹਾਡੀ ਪੁਲਿਸ 'ਚ ਸ਼ਿਕਾਇਤ ਕਰਾਂਗੇ। ਤਾਂ ਉਹਨਾਂ ਤੋਂ ਪੈਸੇ ਵੀ ਲੈ ਲੈਂਦੇ ਸੀ, ਉਹਨਾਂ ਦਾ ਮੋਬਾਈਲ ਵਗੈਰਾ ਵੀ ਉਹਨਾਂ ਤੋਂ ਖੋਹ ਲੈਂਦੇ ਸੀ, ਬਲੈਕਮੇਲ ਕਰਕੇ।
ਉਹਨਾਂ ਨੇ ਵੀਡੀਓ ਵਗੈਰਾ ਬਣਾ ਕੇ ਵੀ ਕਦੇ ਬਲੈਕਮੇਲ
ਇਹ ਜੀ ਪ੍ਰੀਟੈਂਡ ਇੱਦਾਂ ਹੀ ਕਰਦੇ ਸੀ ਵੀ ਅਸੀਂ ਤੁਹਾਡੀ ਵੀਡੀਓ ਬਣਾ ਲਈ ਹੈ ਜੀ, ਅਸੀਂ ਹੁਣ ਤੁਹਾਡੀ ਵਾਈਫ ਨੂੰ ਭੇਜਾਂਗੇ, ਤੁਹਾਡੇ ਮਦਰ ਨੂੰ ਭੇਜਾਂਗੇ, ਤੁਹਾਡੇ ਪੇਰੈਂਟਸ ਨੂੰ ਭੇਜਾਂਗੇ। ਅਤੇ ਰਾਤ ਸਮੇਂ ਜਿਹੜਾ ਕੋਈ ਇਕੱਲਾ ਪਰਦੇਸੀ ਹੁੰਦਾ, ਉਹ ਡਰ ਜਾਂਦਾ ਸੀ ਅਤੇ ਇਹਨਾਂ ਤੋਂ ਡਰਦੇ ਮਾਰਾ ਇਹਨਾਂ ਨੂੰ ਆਪਦਾ ਨਗਦੀ ਅਤੇ ਕੀਮਤੀ ਸਮਾਨ ਦੇ ਦਿੰਦੇ
ਹੁਣ ਤੱਕ
ਜਿਹੜਾ ਆਟੋ ਸੀ ਇਹਨਾਂ ਕੋਲ
ਸੀ।
ਕਿੰਨੇ ਕੁ ਲੋਕਾਂ ਨੂੰ ਸਰ ਇਹਨਾਂ ਨੇ ਆਪਣਾ
ਆਟੋ ਜਿਹੜਾ,
ਇੱਕ ਇੱਕ
ਸ਼ਿਕਾਰ ਬਣਾਇਆ?
ਇੱਕ ਮਿੰਟ,
ਕਰਕੇ, ਇੱਕ ਇੱਕ ਕਰਕੇ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਇਹਨਾਂ ਨੇ ਸ਼ਿਕਾਰ ਬਣਾਇਆ, ਕੋਈ ਜਾਂਚ ਸਾਹਮਣੇ ਆਈ?
ਆਟੋ।
ਦੇਖੋ, ਪਿਛਲੇ ਸਮੇਂ ਦੀਆਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵਰਬਲ, ਕਿਸੇ ਨੇ ਫੋਨ 'ਤੇ ਇਤਲਾਹ ਦੇਤੀ, ਬਟ ਖੁੱਲ੍ਹ ਕੇ ਲੋਕ ਸਾਹਮਣੇ ਨਹੀਂ ਸੀ ਆ ਰਹੇ। ਪਰ ਜਦੋਂ ਦਾ ਮਾਮਲਾ ਦਰਜ ਹੋਇਆ ਤੇ ਆ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਹੁਣ ਸਾਡੇ ਕੋਲੇ ਲੋਕ ਖੁੱਲ੍ਹ ਕੇ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਨਾਂ ਲੈਣੇ ਮੈਂ ਠੀਕ ਨਹੀਂ ਸਮਝੂਗਾ। ਤੇ ਹੁਣ ਤੱਕ ਸਾਡੇ ਕੋਲੇ ਦੋ ਜਾਂ ਤਿੰਨ ਤੋਂ ਜ਼ਿਆਦਾ ਦਰਖਾਸਤਾਂ ਆ ਚੁੱਕੀਆਂ।
ਜਿਹੜਾ ਆਟੋ ਸੀ ਇਹਨਾਂ ਕੋਲੇ, ਆਪਦਾ ਸੀ ਜਾਂ ਕਿਰਾਏ ਦਾ ਸੀ ਜਾਂ ਇਹਨਾਂ ਦਾ?
ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਪਤਾ ਕਰ ਰਹੇ ਆ।
ਸਰ, ਇਹਨਾਂ ਚੋਂ ਕਿਸੇ ਦੇ ਕੋਈ ਪਹਿਲਾਂ ਕੋਈ ਮੁਕੱਦਮੇ ਦਰਜ ਨੇ?
ਹਾਂਜੀ, ਬਿਲਕੁਲ ਹੈਗਾ। ਜਿਹੜੀ ਇਹਨਾਂ 'ਚ ਸੁਖਦੀਪ ਕੌਰ ਹੈ, ਉਹਦੇ ਤੇ ਮੁਕੱਦਮਾ ਨੰਬਰ 33/22 ਇੱਥੇ ਕੋਤਵਾਲੀ 'ਚ ਹੀ ਦਰਜ ਹੈ ਜੀ, ਐਕਸਟੋਰਸ਼ਨ ਦਾ ਹੀ, ਮਤਲਬ ਬਲੈਕਮੇਲਿੰਗ ਦਾ। ਤੇ ਜਿਹੜੀ ਇਹਨਾਂ 'ਚ ਨੀਤੂ ਹੈ, ਪੁੱਤਰੀ ਚੈਨ ਸਿੰਘ, ਉਹਦੇ ਤੇ ਵੀ ਮੁਕੱਦਮਾ 136/2023 ਸਨੈਚਿੰਗ ਦਾ, 379 ਬੀ ਦਾ, ਉਹ ਵੀ ਇੱਥੇ ਕੋਤਵਾਲੀ 'ਚ ਹੀ ਦਰਜ ਹੈ ਜੀ।
ਜਿਹੜੇ ਮਰਦ ਸੀ, ਉਹਨਾਂ ਕੋਲ ਹਥਿਆਰ ਵੀ ਹੁੰਦੇ, ਤਿੱਖੇ ਦਿਖਾਉਂਦੇ ਆ ਜੀ, ਡਰਾ ਧਮਕਾ ਕੇ ਜੀ।
ਅੱਜ ਕੱਲ੍ਹ ਸਭ ਤੋਂ ਭੈੜਾ ਹਥਿਆਰ ਮੋਬਾਈਲ ਹੈ ਜੀ। ਜਦੋਂ ਕਹਿੰਦੇ ਤੁਹਾਡੀ ਮੂਵੀ ਬਣਾ ਲਈ, ਇੱਦਾਂ ਕਰ ਲਿਆ, ਬੰਦਾ ਉਹਨੇ ਨਾਲ ਹੀ ਡਰ ਜਾਂਦਾ।
ਸਰ, ਜਿਹੜੀ ਚਾਰ ਕੁੜੀਆਂ ਫੜੀਆਂ, ਇਹ ਬਠਿੰਡੇ ਦੇ ਰਹਿਣ ਵਾਲੀਆਂ ਸਾਰੀਆਂ?
ਹਾਂਜੀ, ਇਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ। ਨੀਤੂ ਪੁੱਤਰੀ ਚੈਨ ਸਿੰਘ, ਕਿਰਨਾ ਰਾਣੀ ਉਰਫ ਮਾਹੀ ਪੁੱਤਰੀ ਕਾਕਾ ਸਿੰਘ, ਮਨਪ੍ਰੀਤ ਕੌਰ ਪਤਨੀ ਜਗਤਾਰ ਸਿੰਘ ਤੇ ਸੁਖਦੀਪ ਕੌਰ ਪਤਨੀ ਮਨਪ੍ਰੀਤ ਸਿੰਘ। ਹਜੇ ਇੱਕ ਇਹਦੇ 'ਚ ਜਿਹੜੀ ਦੋਸ਼ਣ ਆ, ਉਹ ਫੜੇ ਜਾਣ ਵਾਲੀ ਹੈ। ਉਹਦੇ ਜਦੋਂ ਅਰੈਸਟ ਪੈਂਦੀ ਹੈ, ਤੁਹਾਨੂੰ ਦੱਸਿਆ ਜਾਊਗਾ।
ਅਨਮੈਰਿਡ ਵੀ ਇਹਦੇ ਵਿੱਚ ਦੋ ਹੈਗੇ ਜੀ?
ਹਾਂਜੀ।
ਸਰ, ਜਿਹੜੇ ਇਹਦੇ ਤਿੰਨ ਸਾਥੀ ਜਿਹੜੇ ਹੈਗੇ ਆ ਤੇ ਚਾਰ ਔਰਤਾਂ ਫੜੀਆਂ ਹੈਗੀਆਂ, ਇਹਨਾਂ ਦੇ ਆਪਸ ਦੇ ਵਿੱਚ ਕੀ ਦੋਸਤੀ ਹੈ ਕਿ ਕੋਈ ਹੋਰ ਸੰਬੰਧ ਹੈ ਇਹਨਾਂ ਦਾ?
ਹਜੇ ਤੱਕ ਜੋ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਦੋਸਤੀ ਹੈ ਜੀ, ਕੋਈ ਸਿੱਧੀ ਰਿਸ਼ਤੇਦਾਰੀ ਸਾਹਮਣੇ ਨਹੀਂ ਆਈ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਵਾਰੀ ਵਾਰੀ ਟਾਈਮ ਤੋਂ ਟਾਈਮ ਤੁਹਾਡੀ ਬਰੀਫਿੰਗ ਕੀਤੀ ਜਾਊ।
ਇਹਨਾਂ ਨੇ ਸਰ ਗੈਂਗ ਕਿਵੇਂ ਬਣਾਇਆ ਸਾਰੇ ਇਕੱਠੇ ਕਿਵੇਂ ਕੋਈ ਆਈ ਜਾਣ ਸਾਹਮਣੇ?
ਇਹ ਹੁਣ ਪੁੱਛਗਿੱਛ ਦਾ ਮੈਟਰ ਹੈ ਜੀ। ਹਜੇ ਤੱਕ ਤਾਂ ਆਪਦੀ ਆਪਦੀ ਸਟੋਰੀ ਦੱਸ ਰਹੇ ਹੈ, ਕੁਝ ਡਿਨਾਈ ਵੀ ਕਰ ਰਹੇ ਹੈ, ਬਟ ਇਹਨਾਂ ਨੂੰ ਜਦੋਂ ਇੱਕ ਦੂਜੇ ਦੇ ਸਾਹਮਣੇ ਬਿਠਾ ਕੇ ਤੇ ਮਜ਼ੀਦ ਪੁੱਛਗਿੱਛ ਕੀਤੀ ਜਾਊਗੀ, ਉਹਦੇ ਸਾਹਮਣੇ ਆਉਣਗੇ ਫਿਰ।
ਸਰ, ਇਹ ਜਿਹੜੇ
ਰਹਿਣ ਵਾਲੇ ਸਰ ਬਠਿੰਡੇ ਦੇ ਹੀ ਆ ਸਾਰੇ?
ਹਾਂਜੀ, ਆਲਮੋਸਟ ਕੁਝ ਬਾਹਰ ਦੇ ਰਹਿਣ ਵਾਲੇ, ਬਟ ਹਾਲ ਵਾਸੀ ਸਾਰੇ ਬਠਿੰਡਾ ਹੀ ਹੈ ਜੀ।
ਸਰ, ਇਹ ਆਪਣਾ ਜਿਹੜੇ ਫੜੇ ਗਏ ਆ ਵੀ ਇਹ ਖਾਸ ਤੌਰ ਤੇ ਰੇਲ ਯਾਤਰੀ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ, ਆਪਣੇ ਬਠਿੰਡਾ ਸ਼ਹਿਰ ਵਾਲਿਆਂ ਨੂੰ ਵੀ ਸ਼ਿਕਾਰ ਬਣਾਉਂਦੇ ਸੀ?
ਦੇਖੋ, ਰਾਤ ਨੂੰ ਆਵਾਜਾਈ ਇਕੱਲੀ ਆਪਣੇ ਸਟੇਸ਼ਨ 'ਤੇ ਹੀ ਹੁੰਦੀ ਹੈ, ਰਾਤ ਨੂੰ ਬੱਸਾਂ ਵੀ ਬੰਦ ਹੁੰਦੀਆਂ, ਖਾਸ ਕਰਕੇ ਸਰਦੀਆਂ 'ਚ। ਤੇ ਰੇਲ ਹੀ ਇਹੋ ਜਿਹਾ ਯਾਤਾਯਾਤ ਦਾ ਸਾਧਨ ਹੈ ਜਿਹੜੇ ਰਾਤ ਨੂੰ ਵੀ ਚੱਲਦਾ ਹੈ। ਤੇ ਆਪਣੇ ਤੁਸੀਂ ਦੇਖਿਆ ਵੀ ਸਟੇਸ਼ਨ 'ਤੇ ਆਵਾਜਾਈ ਸਾਰੀ ਰਾਤ ਚਾਲੂ ਰਹਿੰਦੀ ਹੈ, ਤਾਂ ਸੋ ਸਟੇਸ਼ਨਾਂ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਉਂਦੇ ਸੀ।
ਜੀ।
ਹੋਰ ਵੀ ਲੋਕ ਹੋ ਸਕਦੇ ਆ ਸ਼ਾਮਲ ਜੀ ਇਸ ਦੇ ਵਿੱਚ?
ਬਿਲਕੁਲ ਹੋ ਸਕਦੇ ਹੈ ਜੀ, ਹਜੇ ਤਾਂ ਇਨਵੈਸਟੀਗੇਸ਼ਨ ਮੁੱਢਲੀ ਸਟੇਜ 'ਤੇ ਹੈ ਤੇ ਜਿਵੇਂ ਜਿਵੇਂ ਇਹਨਾਂ ਬਾਰੇ ਪਤਾ ਲੱਗੂਗਾ, ਅਸੀਂ ਹੋਰ ਵੀ ਜ਼ਿਲ੍ਹਿਆਂ ਦੀ ਮਦਦ ਲੈ ਰਹੇ ਹਾਂ ਇਹਦੇ 'ਚ।
ਰਿਮਾਂਡ ਲਓਗੇ ਸਰ ਇਹਨਾਂ ਦਾ ਜੀ?
ਬਿਲਕੁਲ ਜੀ।
ਠੀਕ ਹੈ। ਟਾਈਮ ਕੀ ਹੁੰਦਾ ਜਦੋਂ ਕਰਦੇ ਜੀ ਵਾਰਦਾਤਾਂ?
ਲੇਟ ਨਾਈਟ ਜੀ, 11, 12, 1, 2 ਵਜੇ ਤੱਕ, ਸਵੇਰ 4 ਵਜੇ ਤੱਕ, ਜਦੋਂ ਤੱਕ ਲੋਕ ਜਾਗਣਾ ਨਹੀਂ ਸ਼ੁਰੂ ਹੁੰਦੇ।
ਸਰ, ਇੱਕ ਹੋਟਲਾਂ ਦੀ ਤੁਹਾਡੇ ਵੱਲੋਂ ਵੀ ਆਪਾਂ ਜਿਹੜੀ ਹੈ ਚੈੱਕ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਬਰਾਮਦਗੀ ਹੋਈ, ਕੀ ਹੋਇਆ?
ਹਾਂਜੀ, ਹਜੇ ਸਾਡੀ ਇਹ ਚੱਲ ਹੀ ਰਹੀ ਹੈ ਜੀ, ਕਿਉਂਕਿ ਹੋਟਲ ਕਾਫੀ ਜ਼ਿਆਦੇ ਹੈ, ਸਾਡੀਆਂ ਟੀਮਾਂ ਹਜੇ ਵੀ ਲੱਗੀਆਂ ਹੋਈਆਂ ਤੇ ਸਾਰੇ ਹੋਟਲਾਂ ਦੀ ਮਜ਼ੀਦ ਚੈਕਿੰਗ ਹੋ ਰਹੀ ਹੈ, ਹੋਟਲ, ਧਰਮਸ਼ਾਲਾ ਵਗੈਰਾ ਸਾਰੇ।
ਮੋਬਾਈਲ ਕਾਫੀ ਮਿਲਿਆ ਹੈ ਜੀ ਆਪਣੇ ਹੋਟਲ ਦੇ ਵਿੱਚ, ਉਸ ਬਾਰੇ ਕੀ?
ਦੋ ਬੰਦੇ ਸਸਪੈਕਟਡ ਹਨ।
ਹਾਂਜੀ, ਹਜੇ ਉਹਨਾਂ ਦੀ ਜਾਂਚ ਚੱਲ ਰਹੀ ਹੈ ਜੀ ਵੀ ਉਹ ਕਿਉਂ ਬੈਠੇ ਸੀ, ਕਿਸ ਕਰਕੇ ਬੈਠੇ ਸੀਗੇ, ਤੇ ਜੇ ਕੋਈ ਉਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਉਹਦੇ ਬਾਰੇ।
ਇੱਕ ਲੇਡੀਜ਼ ਨਾ ਜੀ ਆਟੋ 'ਚ ਨਾਲ ਚੜ੍ਹ ਜਾਂਦੀ ਹੈ, ਜੇ ਕੋਈ ਲੇਡੀ ਚੜ੍ਹਦੀ ਹੈ।